ਤਕਰੀਬਨ ਤਿੰਨ ਸਾਲ ਹੋ ਗਏ ਆਪ ਦੀ ਸਰਕਾਰ ਨੂੰ, ਔਰ ਇਹਨਾਂ ਤਿੰਨਾਂ ਸਾਲਾਂ 'ਚ ਜਿਹੜਾ Punjab ਦੇ ਲੋਕਾਂ ਨੇ ਬਦਲਾਅ ਲਿਆਂਦਾ ਸੀ, ਪਿਛਲੀਆਂ ਸਰਕਾਰਾਂ ਨੂੰ ਨਕਾਰਿਆ, ਪਿਛਲੀਆਂ ਪਾਰਟੀਆਂ ਨੂੰ, Congress ਔਰ ਅਕਾਲੀ ਦਲ, ਬੀਜੇਪੀ, ਸਾਰੀਆਂ ਪਾਰਟੀਆਂ ਨੂੰ ਨਕਾਰ ਕੇ, ਕਿਉਂਕਿ Punjab ਦਾ ਮਾਹੌਲ, ਵਾਤਾਵਰਨ ਬੜਾ ਸੀ, ਡਰੱਗ ਦਾ ਬੜਾ ਬੋਲਬਾਲਾ, ਗੈਂਗਸਟਰਿਜ਼ਮ ਸੀਗਾ, ਲੁੱਟਾਂ ਖੋਹਾਂ ਵੀ ਹੋ ਰਹੀਆਂ ਸੀ ਔਰ Law and order, corruption C, scam ਬੜੇ ਹੋਏ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਲੋਕਾਂ ਨੇ ਬਦਲਾਅ ਲਿਆਂਦਾ ਔਰ Bhagwant Maan ਔਰ ਇਹਨਾਂ ਦੇ ਪਾਰਟੀ ਸੁਪਰੀਮੋ ਜਿਹੜੇ ਸੀ ਕੇਜਰੀਵਾਲ ਸਾਹਿਬ, ਉਹ ਕੇਜਰੀਵਾਲ ਸਾਹਿਬ, ਇਹਨਾਂ ਨੇ ਸਾਰਿਆਂ ਨੇ Punjab ਦੇ ਲੋਕਾਂ ਨੂੰ ਦੇ ਨਾਲ ਇੱਕ ਛਲ ਔਰ ਕਪਟ ਕੀਤਾ, ਧੋਖਾ ਕੀਤਾ। ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਇਹ Punjab ਦੇ ਵਿੱਚ ਡਰੱਗ ਜਿਹੜੀ ਹੈ ਔਰ ਗੈਂਗਸਟਰਿਜ਼ਮ ਹੈ ਔਰ ਜਿਹੜਾ Law and order ਦੀਆਂ ਪ੍ਰੋਬਲਮ ਹੈ, ਇਹ ਸਾਰੀਆਂ ਤਿੰਨ ਮਹੀਨਿਆਂ 'ਚ ਖਤਮ ਕਰ ਦਾਂਗੇ। ਤਿੰਨ ਮਹੀਨਿਆਂ 'ਚ ਖਤਮ ਤਾਂ ਕੀ ਹੋਣਾ, ਇਹ ਤਿੰਨ ਸਾਲ ਹੋ ਗਏ। ਔਰ ਮੈਂ ਕਹਿ ਸਕਦਾ ਅਸੀਂ ਅੱਤਵਾਦ ਦਾ ਸਮਾਂ ਵੀ ਦੇਖਿਆ, ਜਦੋਂ ਟੈਰਰਿਜ਼ਮ ਸੀ, ਉਸ ਸਮੇਂ ਦੇ ਵਿੱਚ ਵੀ ਐਨੇ ਹਾਲਾਤ ਨਾਜ਼ੁਕ ਨਹੀਂ ਹੋਏ। ਲੁੱਟਾਂ ਖੋਹਾਂ ਔਰ ਮੰਦਰਾਂ ਦੇ ਉੱਤੇ ਅਟੈਕ ਹੋਣਾ, ਅੱਜ ਵੀ ਜਦੋਂ ਇਹ Punjab ਦੇ ਵਿੱਚ ਆਏ ਹੋਏ ਨੇ ਕੇਜਰੀਵਾਲ ਸਾਹਿਬ ਤੇ, ਅੱਜ ਵੀ ਮੰਦਰ ਤੇ ਅਟੈਕ ਹੋਇਆ ਜਲੰਧਰ 'ਚ, ਪਤਾ ਲੱਗਿਆ ਪੁਲਿਸ ਥਾਣਿਆਂ ਤੇ ਅਟੈਕ ਹੋ ਰਿਹਾ ਹੈ। ਔਰ ਮੈਂ ਸਮਝਦਾ ਵੀ ਕਿ ਲੁੱਟਾਂ ਖੋਹਾਂ ਆਮ ਹੋ ਰਹੀਆਂ। ਤੁਸੀਂ ਦੇਖੋਗੇ ਕੋਈ ਵੀ ਆਪਣੀ ਧੀ ਭੈਣ ਔਰਤ ਕੋਈ ਵਾਲੀਆਂ ਪਾ ਕੇ, ਕੰਨਾਂ 'ਚ ਗਹਿਣੇ ਪਾ ਕੇ ਆਮ ਜਾ ਨਹੀਂ ਸਕਦੀ। ਸੋਨਾ ਤਾਂ ਖੋਹਣਾ ਹੀ ਖੋਹਣਾ, ਇੱਥੇ ਤਾਂ ਮੋਬਾਈਲ ਨਹੀਂ ਛੱਡਦੇ। ਔਰ ਬੈਂਕਾਂ ਲੁੱਟੀਆਂ ਜਾ ਰਹੀਆਂ, ਜੁਐਲਰੀ ਦੀ ਦੁਕਾਨਾਂ ਤੇ ਸ਼ਰੇਆਮ ਦਿਨ ਦਿਹਾੜੇ ਲੁੱਟਾਂ ਹੋ ਰਹੀਆਂ ਨੇ ਜੀ। ਔਰ ਬੈਂਕ ਚੋਰੀਆਂ ਜੀ ਦਰਮਨ ਦੇਖ ਲਓ, ਰੋਜ਼ ਨਸ਼ੇ ਦੇ ਨਾਲ ਇੱਕ ਅੱਧਾ ਰੋਜ਼ ਬੰਦਾ ਮਰ ਰਿਹਾ। ਤੁਸੀਂ Punjab ਦੇ ਹਾਲਾਤ ਦੇਖੋ ਕਿਸ ਤਰ੍ਹਾਂ ਬਦ ਬਦਤਰ ਹੋ ਚੁੱਕੇ ਨੇ ਔਰ ਇਹਨਾਂ ਹਾਲਾਤਾਂ ਨੂੰ ਸੰਭਲਣ ਦੇ ਵਿੱਚ, ਸੰਭਾਲਣ ਦੇ ਵਿੱਚ ਨਾਕਾਮ ਹੋਈ ਹੈ ਇਹ ਸਰਕਾਰ, ਕਿਉਂਕਿ ਮੈਨੂੰ ਐਂ ਲੱਗਦਾ ਕਿ Bhagwant Maan ਰਿਮੋਟ ਨਾਲ ਦਿੱਲੀਓਂ ਚੱਲਦੀ ਹੈ ਔਰ ਲੋਕਾਂ ਦੇ Punjab ਹਿੰਦੂ ਦਿੱਲੀ ਦੇ ਲੋਕਾਂ ਨੇ ਤਾਂ ਆਪ ਵਾਲਿਆਂ ਨੂੰ ਨਕਾਰਤਾ ਔਰ ਉਹ ਹੁਣ ਉਹ ਤੋਂ ਵਿਹਲੇ ਹੋ ਕੇ Punjab ਦੇ ਵਿੱਚ ਡੇਰੇ ਲਾ ਲਏ ਨੇ। ਆ ਵਿਪਾਸਨਾ ਦੀ ਗੱਲ ਕੀਤੀ ਕਿ ਆਪਣੇ ਆਏ ਨੇ ਕੇਜਰੀਵਾਲ ਸਾਹਿਬ, ਦਸ ਦਸ ਦਿਨਾਂ ਵਾਸਤੇ। ਔਰ ਉਹਨਾਂ ਨੇ Punjab 'ਚ ਇਹ ਆਉਣਾ, ਮੈਂ ਸਮਝਦਾ ਕਿ ਇੱਕ ਕਠਪੁਤਲੀ ਦੀ ਤਰ੍ਹਾਂ Bhagwant Maan ਨੂੰ ਕੰਮ ਨਹੀਂ ਕਰਨਾ ਚਾਹੀਦਾ। ਪੰਜਾਬੀ ਹੈ, ਪੰਜਾਬੀ ਲੋਕਾਂ ਦਾ ਲੋਕਾਂ ਦੇ ਵਿੱਚ, ਹਿੰਦੁਸਤਾਨ ਦੁਨੀਆ ਦੇ ਵਿੱਚ ਪੰਜਾਬੀਆਂ ਨੂੰ ਮਾਣ ਸਤਿਕਾਰ ਦਿੱਤਾ ਹੈ। Punjab ਦੇ ਲੋਕ ਕਦੇ ਕਠਪੁਤਲੀ ਦਾ ਸ਼ਿਕਾਰ ਨਹੀਂ ਹੋਏ। ਇਸ ਲਈ ਜ਼ਰੂਰੀ ਹੈ ਕਿ ਕਿ Punjab ਦੇ ਹਾਲਾਤ ਠੀਕ ਕਰਨ ਲਈ, ਔਰ ਜਿਹੜੇ ਕਹਿੰਦੇ ਤੇ ਰੰਗਲਾ Punjab ਬਣਾਉਣਾ ਸੀ, ਰੰਗਲਾ Punjab ਤਾਂ ਕੀ ਬਣਨਾ? ਔਰ ਇਹ ਤਿੰਨਾਂ ਸਾਲਾਂ ਦੇ ਵਿੱਚ ਤਕਰੀਬਨ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੈ, ਉਹ ਬੈਂਕਾਂ ਤੋਂ, ਗਵਰਨਮੈਂਟ ਏਜੰਸੀਆਂ ਤੋਂ, ਆਰ ਬੀ ਆਈ ਤੋਂ ਇਹ ਸਰਕਾਰ ਨੇ ਚੁੱਕਿਆ। ਔਰ ਇਹ ਕਹਿ ਸਕਦੇ ਕੋਈ ਸੇਫਟੀ ਦੀ ਇਹਨਾਂ ਕੋਲ ਤਾਂ ਗਨਮੈਨ ਨਹੀਂ, ਵੀਹ ਵੀਹ ਤੀਹ ਤੀਹ। ਕੇਜਰੀਵਾਲ ਸੇਫ ਹੈ, ਪਰ Punjab ਦਾ ਜਿਹੜਾ ਆਮ ਨਾਗਰਿਕ ਹੈ ਉਹ ਅੱਜ ਆਪਣੇ ਆਪ ਨੂੰ ਸੇਫ ਨਹੀਂ ਸਮਝਦਾ। ਔਰ ਜਿਵੇਂ ਜਿਸ ਤਰ੍ਹਾਂ ਦੀਆਂ ਵਾਰਦਾਤਾਂ ਅਸੀਂ ਰੋਜ਼ ਪੜ੍ਹਦੇ ਹਾਂ, ਅਖਬਾਰਾਂ 'ਚ ਆਉਂਦੀ ਹੈ। ਔਰ ਮੈਨੂੰ ਤਾਂ ਇਹ ਕਹਿਣਾ ਚਾਹੁੰਦੇ ਵੀ ਜਿਹੜਾ ਲੋਕਾਂ ਨਾਲ ਇਹਨਾਂ ਨੇ ਛਲਾਵਾ ਕੀਤਾ, ਕਿਆ ਅੰਮ੍ਰਿਤਸਰ ਪਤਾ ਲੱਗਿਆ ਵੀ ਕਿ ਅੰਮ੍ਰਿਤਸਰ ਹਰਮੰਦਰ ਸਾਹਿਬ 'ਚ ਮੱਥਾ ਟੇਕਣ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਪਾਰਟੀ ਸਮੂਹ, ਉਹ ਨਾਲ ਦੀ ਨਾਲ ਅੱਜ ਮੈਂ ਆਪਣੀਆਂ ਗਲਤੀਆਂ ਦਾ, ਆਪਣਾ ਨਾਕਾਮੀਆਂ ਦੀ ਮਾਫੀ ਵੀ ਮੰਗ ਲੈਣ ਦਰਬਾਰ ਸਾਹਿਬ ਜਾ ਕੇ ਕਿ ਸਾਨੂੰ ਸਾਤੋਂ ਭੁੱਲਾਂ ਹੋਈਆਂ, ਅਸੀਂ ਅਸੀਂ ਤਿੰਨਾਂ ਸਾਲਾਂ 'ਚ ਕੰਟਰੋਲ ਨਹੀਂ ਕਰ ਸਕੇ Punjab 'ਚ ਦੇ ਵਿੱਚ ਨਾ ਡਰੱਗ ਨੂੰ, ਨਾ ਗੈਂਗਸਟਰਿਜ਼ਮ ਨੂੰ, ਤੇ ਨਾ ਅਸੀਂ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ। ਅੱਜ ਵੀ ਮੈਂ ਕਹਿ ਸਕਦਾ Punjab 'ਚ ਕਰਪਸ਼ਨ ਦਾ ਬੋਲਬਾਲਾ ਹੈ। ਔਰ ਬਿਊਰੋ ਔਰ ਜਿਹੜੇ ਮੁਲਾਜ਼ਮ ਹੈ, ਅੱਜ ਵੀ ਉਹ ਧਰਨਿਆਂ 'ਤੇ ਬੈਠੇ ਨੇ, ਅੱਜ ਵੀ ਉਹ ਟੈਂਕੀਆਂ 'ਤੇ ਚੜ੍ਹ ਰਹੇ ਨੇ। ਇਸ ਲਈ ਇਹ Punjab ਦੇ ਲੋਕਾਂ ਨੇ ਇੱਕ ਬਹੁਤ ਵੱਡਾ ਧੋਖਾ ਹੈ। ਆਏ ਹੋ ਹਰਮੰਦਰ ਸਾਹਿਬ, ਆਪਣੀਆਂ ਭੁੱਲਾਂ ਬਖਸ਼ਾਓ। ਔਰ ਕੇਜਰੀ ਕੇਜਰੀਵਾਲ ਜੋ ਸਾਹਿਬ ਨੂੰ ਬੇਨਤੀ ਕਰਾਂਗਾ ਕਿ Punjab ਦਾ ਮੁੱਖ ਮੰਤਰੀ ਭਗਵੰਤ ਬਣਾਇਆ ਹੈ, ਇਹਨੂੰ ਰਿਮੋਟ ਤੇ ਚਲਾਉਣ ਦੀ ਬਜਾਏ ਪੰਜਾਬੀਆਂ ਦੇ ਹੱਥ ਨੂੰ ਮਜ਼ਬੂਤ ਕਰੋ ਤਾਂ ਕਿ Punjab ਦੇ ਲੋਕਾਂ ਨੂੰ ਹਿੱਤ ਹੋਊਗਾ Punjab ਦੇ ਇਹਨੂੰ Punjab ਨੂੰ, ਕਿਉਂਕਿ ਮਹਿਕਮਿਆਂ ਦੇ ਵਿੱਚ ਅਪਾਇੰਟਮੈਂਟਾਂ ਵੀ ਬਾਹਰੋਂ ਹੋ ਰਹੀਆਂ ਨੇ। Punjab 'ਚ ਇਹਦਾ ਮਤਲਬ ਕਾਬਲ ਬੰਦੇ ਦੀ ਰਿਪੋਰਟਾਂ ਆ ਰਹੀਆਂ ਕਿ ਭਾਮ ਭਰਤੀ ਹੁੰਦੀ ਹੈ, ਉੱਥੇ ਦੂਸਰੇ ਸੂਬਿਆਂ ਦੇ ਲੋਕਾਂ ਨੂੰ ਭਰਤੀ ਕੀਤਾ ਜਾਂਦਾ। ਇਸ ਲਈ ਆਏ ਹੋ ਹਰਮੰਦਰ ਸਾਹਿਬ 'ਚ ਹਰ ਆਦਮੀ ਭੁੱਲਾਂ ਬਖਸ਼ਾਉਣ ਜਾਂਦਾ ਹੈ। ਔਰ ਆਪਣੀ ਜਿਹੜੀਆਂ ਲੋਕਾਂ ਨਾਲ ਧੋਖਾ ਕੀਤਾ, ਲੋਕਾਂ ਨਾਲ ਗਲਤ ਬਦਲਾਅ ਦੀ ਗੱਲ ਕੀਤੀ, ਬਦਲਾਅ ਹੋਣਾ ਕੀ ਹੈ ਕਿ ਔਰ ਛੋਟੇ ਛੋਟੇ ਜਿਹੜੇ ਨੇ ਦਿਖਾਵਾ ਜਿਹੜਾ ਕੀਤਾ ਜਾਂਦਾ ਕਿ ਇੰਨੇ ਡਰੱਗ 'ਚ ਵੀ ਇੰਨੇ ਸਮਗਲਰ ਫੜ ਲਏ ਹੈ ਜੀ, ਇਹ ਤਾਂ ਆਮ ਛੋਟੇ ਮੋਟੇ ਫੜੇ ਨੇ, ਕੋਈ ਮਗਰਮੱਛ ਤਾਂ ਫੜੇ ਹੀ ਨਹੀਂ।
ਆਹ ਜਿਹੜਾ ਬਲਡੋਜ਼ਰ ਕਲਚਰ ਚੱਲਿਆ ਹੈ, ਬਲਡੋਜ਼ਰ ਹੈ, ਇਹ ਬਲਡੋਜ਼ਰ ਤਾਂ ਗਰੀਬਾਂ ਦੇ ਘਰਾਂ 'ਚ ਹੈ, ਜਿਹੜੇ ਵਿਚਾਰੇ ਨਸ਼ਾ ਕਰਦੇ ਨੇ, ਇੱਕ ਗ੍ਰਾਮ, ਦੋ ਗ੍ਰਾਮ, ਹੋਰ ਗ੍ਰਾਮ। ਇਹ ਜਿਹੜੇ ਜਿਹੜੇ ਜਿਨ੍ਹਾਂ ਦੇ ਮਹਿਲ ਪਾਏ ਹੋਏ ਨੇ, ਫਾਰਮ ਹਾਊਸ ਨੇ, ਬੜੇ ਬੜੇ ਫਾਰਮ ਹਾਊਸ ਨੇ, ਇਹ ਸਮਗਲਰਾਂ ਤਾਂ ਵੀ ਕਰਨ। ਜਿਹੜੇ ਪੁਲਿਸ ਅਫ- ਅਫੀਸਰ ਸੀ, ਜਿਹੜੇ ਪੁਲਿਸ ਦੇ ਅਫਸਰ ਜਿਨ੍ਹਾਂ ਦੀ ਸ਼ਹਿ ਤੇ ਔਰ ਪੋਲੀਟੀਕਲ ਆਗੂ ਜਿਨ੍ਹਾਂ ਦੀ ਸ਼ਹਿ ਦੇ ਉੱਤੇ Punjab ਨੂੰ ਇਸ ਇਹ ਸਮਗਲਰਾਂ ਦੇ ਹੱਥ ਕੀਤਾ, ਨਸ਼ੇ ਇਹ ਜਿਹੜੇ ਡਰੱਗ ਵੇਚਣ ਵਾਲਿਆਂ ਦੇ ਔਰ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ, ਇਹ ਜਿਹੜਾ ਨੈਕਸਸ ਠੀਕ ਹੈ ਨਾ, ਪੋਲੀਟੀਕਲ, ਪੁਲਿਸ ਔਰ ਸਮਗਲਰ, ਇਹ ਅਜੇ ਤੱਕ ਤੋੜ ਨਹੀਂ ਸਕੇ। ਗਰੀਬਾਂ ਨੂੰ ਫੜ ਫੜ ਉਹਨਾਂ ਦੇ ਮਕਾਨ ਢਾਈ ਜਾਂਦੇ ਨੇ, ਜਿਹੜੇ ਆਪ ਹੀ ਸਰਕਾਰੀ ਜ਼ਮੀਨਾਂ ਤੇ ਬੈਠੇ ਨੇ। ਤੁਸੀਂ ਕਦੇ ਤੁਸੀਂ ਬੜੇ ਬੜੇ ਜਿਹੜੇ ਅਫੀਸਰਾਂ ਜਿਨ੍ਹਾਂ ਨੇ ਕਰਪਸ਼ਨ ਕਰਕੇ ਬੜੇ ਬੜੇ ਮਹਿਲ, ਫਾਰਮ ਹਾਊਸ ਆ, ਚੰਡੀਗੜ੍ਹ ਦਾ ਆਲਾ ਦੁਆਲਾ ਭਰਿਆ ਪਿਆ ਫਾਰਮ ਹਾਊਸਾਂ ਦਾ, ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਲੈਣ, ਚਾਹੇ ਆਈਏਐਸ ਅਫਸਰ ਹੈ, ਚਾਹੇ ਪੋਲੀਟੀਕਲ ਆਦਮੀ ਹੈ, ਚਾਹੇ ਉਹ ਸਮਗਲਰ ਨੇ। ਇਹ ਦਿਖਾਵਾ ਨਾ ਕਰਨ, ਡਰਾਮਾ, ਬਲਡੋਜ਼ਰ ਚਲਾਤਾ ਜੀ। ਇਹ ਬਲਡੋਜ਼ਰ ਦਾ ਮਤਲਬ ਬਲਡੋਜ਼ਰ ਤਾਂ ਗਰੀਬਾਂ ਤੇ ਚੱਲ ਰਿਹਾ, ਬੜਿਆਂ ਨੂੰ ਤਾਂ, ਮਗਰਮੱਛਾਂ ਨੂੰ ਤਾਂ ਹੱਥ ਹੀ ਨਹੀਂ ਪਾਇਆ ਇਹਨਾਂ ਨੇ। ਇਸ ਲਈ Bhagwant Maan ਜੀ, ਆਹ ਗੁਲਾਮੀ ਛੱਡੋ ਕੇਜਰੀਵਾਲ ਸਾਹਿਬ ਦੀ, Punjab ਦੇ ਹਿੱਤਾਂ ਦੀ ਗੱਲ ਕਰੋ। ਜੇ ਪੰਜਾਬੀ ਹੋ ਤਾਂ Punjab 'ਚ ਆਹ ਜਿਹੜਾ ਆ ਜਿਹੜਾ ਰੰਗਲਾ Punjab ਬਣਾਉਣਾ ਸੀ, ਅੱਜ Punjab ਦੇ ਹਾਲਾਤ ਬੜੇ ਸੈਂਸਿਟਿਵ ਹੈ। ਮੁੜ ਕੇ Punjab ਦੇ ਹਾਲਾਤ, ਇੰਨੇ ਤਾਂ ਹਾਲਾਤ ਅੱਤਵਾਦ ਵੇਲੇ ਵੀ ਖਰਾਬ ਨਹੀਂ ਹੋਏ ਜਿੰਨੇ ਹੁਣ ਹੋ ਰਹੇ ਨੇ। ਇਸ ਲਈ ਹੋਸ਼ ਕਰੋ, ਇਹ ਕੇਜਰੀਵਾਲ ਦੀ ਗੁਲਾਮੀ ਕਰਨੀ ਛੱਡ ਦਿਓ, Punjab ਦੇ ਲੋਕਾਂ ਦਾ ਇੰਟਰਸਟ ਵਾਚ ਕਰੋ। ਇਹ ਮੈਂ ਅੱਜ ਬੇਨਤੀ ਕਰਾਂਗਾ। ਹਰਮੰਦਰ ਸਾਹਿਬ ਦੇ ਵਿੱਚ ਆਏ ਹੋ, ਕੇਜਰੀਵਾਲ ਨੂੰ ਇੰਡੀਪੈਂਡੈਂਟ ਰਾਜ ਕਰਨ ਦਾ ਉਹਨੂੰ ਮੌਕਾ ਦਿਓ।